ਕਹਿੰਦੇ ਹੁੰਦੇ ਨੇ, ਪ੍ਰਸ਼ਾਸਨ ਆਪਦੀ ਆਈ ਤੇ ਆ ਜਾਵੇ ਤਾਂ ਕੀ ਕੁਛ ਨਹੀਂ ਕਰ ਸਕਦੀ। ਬਹੁਤ ਵਧੀਆ, ਮੈਂ ਕਹਿੰਦਾ ਵੀ ਮੈਨੂੰ ਤਾਂ ਗੱਲ ਸੁਣ ਕੇ ਨਜ਼ਾਰਾ ਆ ਗਿਆ। ਦੇਖੋ, ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਆ ਮਲੇਰ ਕੋਟਲਾ ਪੁਲਿਸ ਦੇ ਹੱਥ। ਉਹ ਆਰੋਪੀ ਆ ਗਏ ਨੇ ਜਿਨ੍ਹਾਂ ਨੇ ਆਪਣੇ ਕੁਛ ਪੰਦਰਾਂ ਦਿਨ ਪਹਿਲਾਂ, ਪੰਦਰਾਂ ਵੀਹ ਦਿਨ ਪਹਿਲਾਂ ਇੱਕ ਕਾਂਡ ਕ- ਕੀਤਾ ਸੀ। ਤੁਹਾਨੂੰ ਪਤਾ ਵੀ ਮਲੇਰਕੋਟਲਾ ਧੂਰੀ ਰੋਡ ਤੇ ਇੱਕ ਟਰੱਕ ਡਰਾਈਵਰ ਦੇ ਨਾਲ ਜੋ ਉਹਨਾਂ ਨੇ ਹੱਥੋਂ ਪਾਈ ਕੀਤੀ ਸੀ, ਲੁੱਟ ਖਸੁੱਟ ਕੀਤੀ ਸੀ, ਉਹਨੂੰ ਮਰਨ ਦੇ ਲਈ ਸੜਕ ਕਿਨਾਰੇ ਛੱਡ ਦਿੱਤਾ ਗਿਆ ਸੀ। ਮਦਦ ਦੇ ਲਈ ਉਹ ਅੱਗੇ ਆਇਆ, ਪਰ ਕਿਸੇ ਨੇ ਉਹਦੀ ਇੱਕ ਨਾ ਸੁਣੀ। ਸੋ ਉਹਦੇ ਮੌਕੇ ਤੇ ਤੁਹਾਨੂੰ ਪਤਾ ਹੀ ਆ, ਪਹਿਲਾਂ ਤਾਂ ਉਸ ਬੰਦੇ ਦੀ ਆਤਮਾ ਨੂੰ ਸ਼ਾਂਤੀ ਦੇਵੇ ਰੱਬ ਸੱਚੇ ਪਾਤਸ਼ਾਹ ਜੀ, ਆਪਣੇ ਚਰਨਾਂ 'ਚ ਨਿਵਾਜਣ। ਹੁਣ ਮਲੇਰਕੋਟਲਾ ਮਲੇਰਕੋਟਲਾ ਤੋਂ ਐਸ ਐਸ ਪੀ ਸਾਹਿਬ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਸਲੂਟ ਆ ਜੀ। ਅਤੇ ਨਾਲ ਹੀ ਸੀ ਏ ਸਟਾਫ, ਇਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ, ਸਲੂਟ ਹੈ ਜੀ। ਇਹਨਾਂ ਨੇ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜੋ ਜਿਹੜੇ ਕਿ ਆਰੋਪੀ ਸੀ ਉਸ ਕਤਲ ਦੇ, ਉਸ ਕਾਂਡ ਦੇ ਵਿੱਚ, ਉਸ ਐਕਸੀਡੈਂਟ ਕਾਂਡ ਦੇ ਵਿੱਚ ਜੋ ਆਰੋਪੀ ਸੀ, ਉਹਨਾਂ ਦੇ ਵਿੱਚੋਂ ਇੱਕ ਬੰਦਾ, ਹੁਣ ਦੇਖੋ ਤੁਸੀਂ ਕਹੋਗੇ ਵੀ ਇਹ ਵੀ ਹੋ ਸਕਦਾ, ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਮੇਨ ਬੰਦਾ ਸੀ, ਮਾਸਟਰਮਾਈਂਡ, ਬੂਟਾ ਨਾਮ ਦਾ ਸਾਬਕਾ ਸਰਪੰਚ ਜੋ ਕਿ ਬਰਨਾਲੇ ਤੋਂ ਆ, ਉਸ ਬੰਦੇ ਦੇ ਨਾਲ ਹੋਰ ਕੁਛ ਸਾਥੀ ਮਿਲ ਕੇ, ਇੱਕ ਨਾਲ ਲੇਡੀਜ਼ ਮਿਲ ਕੇ ਉਹ ਢਾਬਿਆਂ 'ਤੇ ਜਾ ਕੇ ਕਿਤੇ ਕੋਈ ਗੰਢ ਕਰ ਲੈਂਦੇ ਸੀ। ਉਹ ਫਿਰ ਆਰੋਪੀ ਜੋ ਡਰਾਈਵਰ ਹੁੰਦਾ ਸੀ, ਉਹਨੂੰ ਆਪਦੇ ਜਾਲ 'ਚ ਫਸਾ ਲੈਂਦੇ ਸੀ। ਸੋ ਦਿਲੋਂ ਮੈਂ ਧੰਨਵਾਦ ਕਰਦਾ, ਦੁਬਾਰਾ ਫੇਰ ਕਹਿੰਦਾ ਮੈਂ ਮਲੇਰਕੋਟਲਾ ਪੁਲਿਸ ਦਾ ਦਿਲੋਂ ਧੰਨਵਾਦ ਔਰ ਐਸ ਐਸ ਪੀ ਸਾਹਿਬ ਮਲੇਰਕੋਟਲਾ ਜੀ, ਸਲੂਟ ਹੈ ਤੁਹਾਨੂੰ, ਦਿਲੋਂ ਧੰਨਵਾਦ ਹੈ ਤੁਹਾਨੂੰ। ਨਾਲ ਹੀ ਆਪਣੇ ਸੀ ਏ ਸਟਾਫ, ਇਹਨਾਂ ਨੂੰ ਵੀ ਦਿਲੋਂ ਦਿਲੋਂ ਧੰਨਵਾਦ, ਨਾਲ ਸਲੂਟ ਹੈ ਜੀ।
ਤੁਸੀਂ ਬਹੁਤ ਵੱਡੀ ਇਹ ਕਾਮਯਾਬੀ ਹਾਸਲ ਕੀਤੀ ਹੈ ਜੀ, ਬਹੁਤ ਵੱਡੀ, ਬਹੁਤ ਵਧੀਆ। ਮੈਂ ਕਿਹਾ ਜੀ ਇਹ ਗੱਲ ਸੁਣ ਕੇ, ਖਬਰ ਸੁਣ ਕੇ ਨਜ਼ਾਰਾ ਆ ਗਿਆ। ਇਹੋ ਜਿਹੇ ਆਰੋਪੀਆਂ ਨੂੰ ਤੁਸੀਂ ਐਵੇਂ ਫੜਿਆ ਕਰੋ। ਤੁਸੀਂ ਤੁਹਾਡੇ ਆਪਣਾ ਕੈਮਰਿਆਂ ਦੇ ਨਾਲ ਤੁਸੀਂ ਜਿਵੇਂ ਫੜਿਆ, ਤੁਸੀਂ ਉਸ ਬੰਦਿਆਂ ਤੱਕ ਪਹੁੰਚ ਕੀਤੀ ਆ। ਦਿਨ ਤਾਂ ਚਲੋ ਕਈ ਲੱਗ ਗਏ ਨੇ, ਪਰ ਤੁਹਾਡੇ ਬਹੁਤ ਵੱਡੇ ਬੱਲੇ ਬੱਲੇ ਹੈ ਜੀ ਇਸ ਇਸ ਮਾਮਲੇ 'ਚ। ਮੈਂ ਤੁਹਾਨੂੰ ਧੰਨਵਾਦ ਕਰਦਾ ਜੀ, ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਤੁਸੀਂ ਇਸ ਇਹੋ ਜਿਹੇ ਆਰੋਪੀਆਂ ਨੂੰ ਫੜਿਆ, ਬਹੁਤ ਵਧੀਆ ਕੀਤਾ ਜੀ। ਤੁਸੀਂ ਜਿਹੜੇ ਇਹੋ ਜਿਹੇ ਆਰੋਪੀ ਹੁੰਦੇ ਆ ਹੁੰਦੇ ਆ ਇਹਨਾਂ ਨੂੰ ਐਵੇਂ ਹੀ ਫੜ ਕੇ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਸਿੱਟਿਆ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ।